ਅੱਜ ਆਪਾਂ ਚੌਥੀ ਜਮਾਤ ਦੇ ਪੰਜਾਬੀ ਵਿਸ਼ੇ ਦਾ ਮਾਡਲ ਪੇਪਰ ਹੱਲ ਕਰਾਂਗੇ। ਪ੍ਰਸ਼ਨ ਨੰਬਰ 1, ਪੈਰੇ ਨੂੰ ਪੜ੍ਹ ਕੇ ਦਿੱਤੇ ਗਏ ਪ੍ਰਸ਼ਨ ਨੰਬਰ 1 ਤੋਂ ਪ੍ਰਸ਼ਨ ਨੰਬਰ 5 ਤੱਕ ਦੇ ਉੱਤਰ ਵਿਕਲਪਾਂ ਵਿੱਚੋਂ ਚੁਣੋ। ਬਸੰਤ ਪੰਚਮੀ ਦੀ ਛੁੱਟੀ ਹੋਣ ਕਰਕੇ ਅੱਜ ਸਾਰਾ ਪਰਿਵਾਰ ਘਰ ਹੀ ਸੀ। ਗੁਰਮੇਲ ਸਿੰਘ ਧੁੱਪੇ ਕੁਰਸੀ ਤੇ ਬੈਠਾ ਅਖਬਾਰ ਪੜ੍ਹ ਰਿਹਾ ਸੀ। ਕੋਲ ਹੀ ਕੁਝ ਕਿਤਾਬਾਂ ਵੀ ਪਈਆਂ ਸਨ। ਸਿਮਰਨ ਵੀ ਪਾਪਾ ਦੇ ਨੇੜੇ ਬੈਠੀ ਡਰਾਇੰਗ ਬੁੱਕ ਤੇ ਤਸਵੀਰਾਂ ਵਾਹ ਰਹੀ ਸੀ। ਜਸ਼ਨ ਟੈਲੀਵਿਜ਼ਨ ਮੂਹਰੇ ਬੈਠਾ ਕਾਰਟੂਨ ਚੈਨਲ ਵੇਖ ਰਿਹਾ ਸੀ। ਜਦੋਂ ਗੁਰਮੇਲ ਸਿੰਘ ਸੈਰ ਤੇ ਜਾਣ ਲਈ ਤਿਆਰ ਹੋ ਰਿਹਾ ਸੀ ਤਾਂ ਜਸ਼ਨ ਨੇ ਡਰਾਇੰਗ ਰੂਮ ਵਿੱਚੋਂ ਹੀ ਆਵਾਜ਼ ਮਾਰਦਿਆਂ ਕਿਹਾ, "ਪਾਪਾ, ਸੈਰ ਕਰਨ ਚੱਲੇ ਓ? ਮੈਂ ਵੀ ਅੱਜ ਤੁਹਾਡੇ ਨਾਲ ਸੈਰ ਕਰਨ ਜਾਵਾਂਗਾ।" ਪ੍ਰਸ਼ਨ ਨੰਬਰ 1, ਛੁੱਟੀ ਦਾ ਕਾਰਨ ਕੀ ਸੀ? ਊੜਾ ਬਸੰਤ ਪੰਚਮੀ, ਆੜਾ ਦੀਵਾਲੀ, ਈੜੀ ਲੋਹੜੀ, ਸੱਸਾ ਦੁਸਹਿਰਾ। ਜਿਸਦਾ ਸਹੀ ਉੱਤਰ ਹੈ ਊੜਾ ਬਸੰਤ ਪੰਚਮੀ। ਪ੍ਰਸ਼ਨ ਨੰਬਰ 2, ਇਹ ਪੈਰਾ ਕਿਸ ਪਾਠ ਵਿੱਚੋਂ ਲਿਆ ਗਿਆ ਹੈ? ਊੜਾ ਸਾਡੇ ਰੁੱਖ, ਆੜਾ ਨਿੱਕੀ ਜਿੰਦ ਵੱਡੀ ਸੋਚ, ਈੜੀ ਹਾਥੀ, ਸੱਸਾ ਨਾਨੀ ਦੀ ਸਿੱਖਿਆ। ਜਿਸਦਾ ਸਹੀ ਉੱਤਰ ਹੈ ਆੜਾ ਨਿੱਕੀ ਜਿੰਦ ਵੱਡੀ ਸੋਚ। ਪ੍ਰਸ਼ਨ ਨੰਬਰ 3, ਹੇਠ ਲਿਖੇ ਸ਼ਬਦਾਂ ਵਿੱਚੋਂ ਕਿਹੜਾ ਸ਼ਬਦ ਨਾਮ ਹੈ? ਊੜਾ ਜਸ਼ਨ, ਆੜਾ ਚੱਲੇ, ਈੜੀ ਮੈਂ, ਸੱਸਾ ਸੀ। ਜਿਸ ਦਾ ਸਹੀ ਉੱਤਰ ਹੈ ਊੜਾ ਜਸ਼ਨ। ਪ੍ਰਸ਼ਨ ਨੰਬਰ 4, ਹੇਠ ਲਿਖੇ ਵਾਕ ਵਿੱਚ ਲਕੀਰੇ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਉਹ ਬਾਹਰ ਬੈਠਾ ਪੜ੍ਹ ਰਿਹਾ ਸੀ। ਊੜਾ ਧੁੱਪੇ, ਆੜਾ ਦੂਰ, ਈੜੀ ਅੰਦਰ, ਸੱਸਾ ਨੇੜੇ। ਜਿਸ ਦਾ ਸਹੀ ਉੱਤਰ ਹੈ ਈੜੀ ਅੰਦਰ। ਪ੍ਰਸ਼ਨ ਨੰਬਰ 5, ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਸਹੀ ਹੈ? ਊੜਾ ਗੁਰਮੇਲ ਸਿੰਘ ਕੰਮ ਤੇ ਜਾ ਰਿਹਾ ਸੀ, ਆੜਾ ਸਿਮਰਨ ਕਾਰਟੂਨ ਵੇਖ ਰਹੀ ਸੀ, ਈੜੀ ਸੋਮਵਾਰ ਦਾ ਦਿਨ ਸੀ, ਸੱਸਾ ਜਸ਼ਨ ਪਾਪਾ ਨਾਲ ਸੈਰ ਤੇ ਜਾਣਾ ਚਾਹੁੰਦਾ ਸੀ। ਜਿਸ ਦਾ ਸਹੀ ਉੱਤਰ ਹੈ ਸੱਸਾ ਜਸ਼ਨ ਪਾਪਾ ਨਾਲ ਸੈਰ ਤੇ ਜਾਣਾ ਚਾਹੁੰਦਾ ਸੀ। ਪ੍ਰਸ਼ਨ ਨੰਬਰ 2, ਹੇਠਾਂ ਦਿੱਤੀ ਤਸਵੀਰ ਨੂੰ ਵੇਖ ਕੇ ਦਿੱਤੇ ਗਏ ਪ੍ਰਸ਼ਨ ਨੰਬਰ 6 ਤੋਂ ਪ੍ਰਸ਼ਨ ਨੰਬਰ 10 ਤੱਕ ਦੇ ਉੱਤਰ ਵਿਕਲਪਾਂ ਵਿੱਚੋਂ ਚੁਣੋ। ਪ੍ਰਸ਼ਨ ਨੰਬਰ 6, ਪਾਠ ਪੁਸਤਕ ਦੀ ਇਸ ਤਸਵੀਰ ਵਿੱਚ ਖਿਡਾਰੀ ਕਿਹੜੀ ਖੇਡ ਖੇਡ ਰਹੇ ਹਨ? ਊੜਾ ਹਾਕੀ, ਆੜਾ ਖੋ ਖੋ, ਈੜੀ ਕਬੱਡੀ, ਸੱਸਾ ਕੋਟਲਾ ਛਪਾਕੀ। ਜਿਸ ਦਾ ਸਹੀ ਉੱਤਰ ਹੈ ਈੜੀ ਕਬੱਡੀ। ਪ੍ਰਸ਼ਨ ਨੰਬਰ 7, ਕਬੱਡੀ ਕਿੱਥੇ ਖੇਡੀ ਜਾਂਦੀ ਹੈ? ਊੜਾ ਖੇਡ ਦੇ ਮੈਦਾਨ ਵਿੱਚ, ਆੜਾ ਘਰ ਵਿੱਚ, ਈੜੀ ਕਮਰੇ ਵਿੱਚ, ਸੱਸਾ ਘਾਹ ਵਾਲੇ ਮੈਦਾਨ ਵਿੱਚ। ਜਿਸ ਦਾ ਸਹੀ ਉੱਤਰ ਹੈ ਊੜਾ ਖੇਡ ਦੇ ਮੈਦਾਨ ਵਿੱਚ। ਪ੍ਰਸ਼ਨ ਨੰਬਰ 8, ਰੇਡਰ ਨੂੰ ਰੋਕਣ ਵਾਲੇ ਖਿਡਾਰੀ ਨੂੰ ਕੀ ਕਹਿੰਦੇ ਹਨ? ਊੜਾ ਪਹਿਲਵਾਨ, ਆੜਾ ਜਾਫੀ, ਈੜੀ ਐਥਲੀਟ, ਸੱਸਾ ਧਾਵੀ। ਜਿਸ ਦਾ ਸਹੀ ਉੱਤਰ ਹੈ ਆੜਾ ਜਾਫੀ।
ਪ੍ਰਸ਼ਨ ਨੰਬਰ 9, ਖੇਡ ਦੇਖ ਰਹੇ ਲੋਕਾਂ ਨੂੰ ਕੀ ਕਿਹਾ ਜਾਂਦਾ ਹੈ? ਊੜਾ ਸਰੋਤੇ, ਆੜਾ ਰੈਫਰੀ, ਈੜੀ ਦਰਸ਼ਕ, ਸੱਸਾ ਖਿਡਾਰੀ। ਜਿਸ ਦਾ ਸਹੀ ਉੱਤਰ ਹੈ ਈੜੀ ਦਰਸ਼ਕ। ਪ੍ਰਸ਼ਨ ਨੰਬਰ 10, ਉਹ ਬਹੁਤ ਤੇਜ਼ ਦੌੜਦਾ ਹੈ। ਉਪਰੋਕਤ ਵਾਕ ਵਿੱਚ ਕਿਰਿਆ ਸ਼ਬਦ ਚੁਣੋ। ਊੜਾ ਤੇਜ਼, ਆੜਾ ਉਹ, ਈੜੀ ਬਹੁਤ, ਸੱਸਾ ਦੌੜਦਾ। ਜਿਸ ਦਾ ਸਹੀ ਉੱਤਰ ਹੈ ਸੱਸਾ ਦੌੜਦਾ। ਪ੍ਰਸ਼ਨ ਨੰਬਰ 3, ਹੇਠਾਂ ਦਿੱਤੇ ਪ੍ਰਸ਼ਨ ਨੰਬਰ 11 ਤੋਂ ਪ੍ਰਸ਼ਨ ਨੰਬਰ 20 ਤੱਕ ਨੂੰ ਪੜ੍ਹ ਕੇ ਉੱਤਰ ਦੇ ਲਈ ਸਹੀ ਵਿਕਲਪ ਚੁਣੋ। ਪ੍ਰਸ਼ਨ ਨੰਬਰ 11, ਖੂਹ ਵਿੱਚ ਡਿੱਗੇ ਬੱਚੇ ਦੀ ਜਾਨ ਕਿਸ ਦੀ ਹਿੰਮਤ ਨਾਲ ਬਚੀ? ਊੜਾ ਭਗਤ ਸਿੰਘ ਦੀ, ਆੜਾ ਸੁਖਦੇਵ ਦੀ, ਈੜੀ ਰਹੀਮਨ ਦੀ, ਸੱਸਾ ਰਾਜਗੁਰੂ ਦੀ। ਜਿਸ ਦਾ ਸਹੀ ਉੱਤਰ ਆੜਾ ਸੁਖਦੇਵ ਦੀ। ਪ੍ਰਸ਼ਨ ਨੰਬਰ 12, ਹਾੜ ਮਹੀਨੇ ਕੀ ਹੁੰਦਾ ਹੈ? ਊੜਾ ਬਹੁਤ ਸਰਦੀ, ਆੜਾ ਬਹੁਤ ਗਰਮੀ, ਈੜੀ ਬਹੁਤ ਵਰਖਾ, ਸੱਸਾ ਬਹੁਤ ਹਰਿਆਲੀ। ਜਿਸ ਦਾ ਸਹੀ ਉੱਤਰ ਆੜਾ ਬਹੁਤ ਗਰਮੀ। ਪ੍ਰਸ਼ਨ ਨੰਬਰ 13, ਅੰਗ ਸੰਗ ਦਾ ਭਾਵ ਡੈਸ਼ ਹੈ। ਊੜਾ ਅਲੱਗ-ਅਲੱਗ, ਆੜਾ ਨਾਲ-ਨਾਲ, ਈੜੀ ਦੂਰ-ਦੂਰ, ਸੱਸਾ ਉੱਚਾ ਨੀਵਾਂ। ਜਿਸ ਦਾ ਸਹੀ ਉੱਤਰ ਆੜਾ ਨਾਲ-ਨਾਲ। ਪ੍ਰਸ਼ਨ ਨੰਬਰ 14, ਕਾਲੇ ਦਾ ਵਿਰੋਧੀ ਸ਼ਬਦ ਕੀ ਹੋਵੇਗਾ? ਊੜਾ ਸਵੇਰ, ਆੜਾ ਨੀਲੇ, ਈੜੀ ਚਿੱਟੇ, ਸੱਸਾ ਲਾਲ। ਜਿਸ ਦਾ ਸਹੀ ਉੱਤਰ ਹੈ ਈੜੀ ਚਿੱਟੇ। ਪ੍ਰਸ਼ਨ ਨੰਬਰ 15, ਸਹੀ ਸ਼ਬਦ ਜੋੜ ਚੁਣੋ। ਇਸ ਪ੍ਰਸ਼ਨ ਵਿੱਚ ਸਿੱਧੜ ਸ਼ਬਦ ਦਾ ਸ਼ੁੱਧ ਰੂਪ ਪੁੱਛਿਆ ਗਿਆ ਹੈ, ਜਿਸ ਦਾ ਸਹੀ ਵਿਕਲਪ ਹੈ ਆੜਾ। ਪ੍ਰਸ਼ਨ ਨੰਬਰ 16, ਹੇਠ ਲਿਖੇ ਸ਼ਬਦ ਕਿਸ ਨੇ ਕਹੇ? ਓਏ ਭਾਗ ਆਪਣੀਆਂ ਬੱਕਰੀਆਂ ਸਾਂਭ, ਮੇਰਾ ਖੇਤ ਉਜਾੜਨਗੀਆਂ। ਊੜਾ ਭਾਗ ਨੇ ਜਗੀਰੇ ਨੂੰ, ਆੜਾ ਜਗੀਰੇ ਨੇ ਭਾਗ ਨੂੰ, ਈੜੀ ਜਗੀਰੇ ਨੇ ਮੰਗੂ ਨੂੰ, ਸੱਸਾ ਮੰਗੂ ਨੇ ਭਾਗ ਨੂੰ। ਜਿਸ ਦਾ ਸਹੀ ਉੱਤਰ ਆੜਾ ਜਗੀਰੇ ਨੇ ਭਾਗ ਨੂੰ। ਪ੍ਰਸ਼ਨ ਨੰਬਰ 17, ਜਿਸ ਤਰ੍ਹਾਂ ਮਾਂ ਤੋਂ ਪਿਓ ਹੁੰਦਾ ਹੈ, ਉਵੇਂ ਪੁੱਤਰ ਤੋਂ ਕੀ ਹੋਵੇਗਾ? ਊੜਾ ਪੁੱਤਰੀ, ਆੜਾ ਮਾਂ, ਈੜੀ ਚਾਚਾ, ਸੱਸਾ ਮਾਸੀ। ਜਿਸ ਦਾ ਸਹੀ ਉੱਤਰ ਆੜਾ ਮਾਂ। ਪ੍ਰਸ਼ਨ ਨੰਬਰ 18, ਡੈਸ਼ ਨਾਲ ਕੰਪਿਊਟਰ ਖਰਾਬ ਹੋ ਜਾਂਦਾ ਹੈ। ਊੜਾ ਗੀਤ ਸੁਣਨ, ਆੜਾ ਟਾਈਪ ਕਰਨ, ਈੜੀ ਵਾਇਰਸ ਆਉਣ, ਸੱਸਾ ਚਿੱਤਰ ਬਣਾਉਣ। ਜਿਸ ਦਾ ਸਹੀ ਉੱਤਰ ਹੈ ਈੜੀ ਵਾਇਰਸ ਆਉਣ। ਪ੍ਰਸ਼ਨ ਨੰਬਰ 19, ਹੇਠ ਲਿਖੇ ਵਾਕ ਦੇ ਅੰਤ ਵਿੱਚ ਕਿਹੜਾ ਵਿਸ਼ਰਾਮ ਚਿੰਨ੍ਹ ਆਵੇਗਾ? ਇਹ ਕਿੱਥੋਂ ਆਉਂਦੇ ਹਨ? ਊੜਾ ਡੰਡੀ, ਆੜਾ ਕੁਐਸਚਨ ਮਾਰਕ, ਈੜੀ ਵਿਸਮਕ, ਸੱਸਾ ਕੌਮਾ। ਜਿਸ ਦਾ ਸਹੀ ਉੱਤਰ ਹੈ ਆੜਾ ਕੁਐਸਚਨ ਮਾਰਕ। ਪ੍ਰਸ਼ਨ ਨੰਬਰ 20, ਅਮਨ ਦਾ ਗੀਤ ਤੋਂ ਕੀ ਭਾਵ ਹੈ? ਊੜਾ ਸ਼ਾਂਤੀ ਦਾ ਗੀਤ, ਆੜਾ ਅਮਨ ਦੁਆਰਾ ਗਾਇਆ ਗੀਤ, ਈੜੀ ਜੰਗ ਦਾ ਗੀਤ, ਸੱਸਾ ਲੋਕ ਗੀਤ। ਜਿਸ ਦਾ ਸਹੀ ਉੱਤਰ ਹੈ ਊੜਾ ਸ਼ਾਂਤੀ ਦਾ ਗੀਤ।
ਪੈਰੇ ਨੂੰ ਪੜ੍ਹ ਕੇ ਦਿੱਤੇ ਗਏ ਪੰਜ ਪ੍ਰਸ਼ਨਾਂ ਵਿੱਚੋਂ ਕਿਸੇ ਤਿੰਨ ਪ੍ਰਸ਼ਨਾਂ ਦੇ ਉੱਤਰ ਦਿਓ। ਇਸ ਤੋਂ ਕੋਈ 10 ਵਰ੍ਹੇ ਬਾਅਦ ਵਿਦਿਆ ਸਾਗਰ ਜੀ ਉਸੇ ਸ਼ਹਿਰ ਵਿੱਚੋਂ ਲੰਘ ਰਹੇ ਸਨ। ਉਹਨਾਂ ਨੂੰ ਇੱਕ ਨੌਜਵਾਨ ਨੇ ਆ ਕੇ ਪੈਰੀਂ ਹੱਥ ਲਾਏ। ਉਸ ਨੌਜਵਾਨ ਨੇ ਚੰਗੇ ਕੱਪੜੇ ਪਾਏ ਹੋਏ ਸਨ। ਵਿਦਿਆ ਸਾਗਰ ਜੀ ਉਸ ਨੂੰ ਪਛਾਣ ਨਾ ਸਕੇ। ਮੱਥਾ ਟੇਕਣ ਪਿੱਛੋਂ ਉਸ ਮੁੰਡੇ ਨੇ ਉਹਨਾਂ ਨੂੰ ਹੱਥ ਜੋੜਦਿਆਂ ਕਿਹਾ, "ਬਾਬੂ ਜੀ, ਮਿਹਰਬਾਨੀ ਕਰਕੇ ਜ਼ਰਾ ਇੱਕ ਮਿੰਟ ਲਈ ਮੇਰੇ ਨਾਲ ਆਓ।" ਉਹ ਇਹ ਕਹਿ ਕੇ ਸਾਹਮਣੀ ਦੁਕਾਨ ਵੱਲ ਵਧਿਆ। ਵਿਦਿਆ ਸਾਗਰ ਜੀ ਵੀ ਉਸ ਦੇ ਪਿੱਛੇ-ਪਿੱਛੇ ਤੁਰ ਪਏ। ਪ੍ਰਸ਼ਨ ਊੜਾ, ਸ਼ਹਿਰ ਵਿੱਚੋਂ ਕੌਣ ਲੰਘ ਰਿਹਾ ਸੀ? ਵਿਦਿਆ ਸਾਗਰ ਜੀ ਸ਼ਹਿਰ ਵਿੱਚੋਂ ਲੰਘ ਰਹੇ ਸਨ। ਪ੍ਰਸ਼ਨ ਆੜਾ, ਨੌਜਵਾਨ ਨੇ ਵਿਦਿਆ ਸਾਗਰ ਜੀ ਦਾ ਸਤਿਕਾਰ ਕਿਵੇਂ ਕੀਤਾ? ਨੌਜਵਾਨ ਨੇ ਵਿਦਿਆ ਸਾਗਰ ਜੀ ਦੇ ਪੈਰੀਂ ਹੱਥ ਲਾ ਕੇ ਉਹਨਾਂ ਦਾ ਸਤਿਕਾਰ ਕੀਤਾ। ਪ੍ਰਸ਼ਨ ਈੜੀ, ਬਾਬੂ ਜੀ, ਮਿਹਰਬਾਨੀ ਕਰਕੇ ਜ਼ਰਾ ਇੱਕ ਮਿੰਟ ਲਈ ਮੇਰੇ ਨਾਲ ਆਓ, ਉਪਰੋਕਤ ਸ਼ਬਦ ਕਿਸ ਨੇ ਕਿਸ ਨੂੰ ਕਹੇ? ਇਹ ਸ਼ਬਦ ਵਿਦਿਆ ਸਾਗਰ ਜੀ ਨੂੰ ਨੌਜਵਾਨ ਨੇ ਕਹੇ। ਪ੍ਰਸ਼ਨ ਸੱਸਾ, ਵਿਦਿਆ ਸਾਗਰ ਜੀ ਕਿਸ ਦੇ ਪਿੱਛੇ ਪਿੱਛੇ ਤੁਰ ਪਏ? ਵਿਦਿਆ ਸਾਗਰ ਜੀ ਨੌਜਵਾਨ ਦੇ ਪਿੱਛੇ ਤੁਰ ਪਏ। ਪ੍ਰਸ਼ਨ ਹਾਹਾ, ਬਾਬਾ ਜੀ ਨੇ ਕਿਹੜੇ ਸਮੇਂ ਪਹਿਲੇ ਘਟਨਾ ਸੁਣਾਈ? ਪ੍ਰਸ਼ਨ 2, ਹੇਠ ਲਿਖੇ ਪ੍ਰਸ਼ਨਾਂ ਵਿੱਚੋਂ ਕੋਈ ਤਿੰਨ ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ, ਅੱਜ ਕੱਲ੍ਹ ਪੰਜਾਬ ਵਿੱਚ ਵਗਦੇ ਤਿੰਨ ਦਰਿਆਵਾਂ ਦੇ ਨਾਂ ਲਿਖੋ। ਰਾਵੀ, ਸਤਲੁਜ ਅਤੇ ਬਿਆਸ। ਆੜਾ, ਜਾਇਦਾਦ ਵੰਡਣ ਪਿੱਛੋਂ ਵੱਡੇ ਭਰਾ ਨੇ ਕੀ ਸੋਚਿਆ? ਵੱਡੇ ਭਰਾ ਨੇ ਸੋਚਿਆ ਕਿ ਉਸ ਕੋਲ ਬਥੇਰਾ ਧਨ ਹੈ, ਉਸ ਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ। ਇਸ ਲਈ ਉਸ ਨੇ ਕੰਮ ਕਰਨ ਲਈ ਨੌਕਰ ਰੱਖ ਲਏ। ਈੜੀ, ਬਾਬਾ ਸੋਹਣ ਸਿੰਘ ਭਕਨਾ ਕੌਣ ਸਨ? ਬਾਬਾ ਸੋਹਣ ਸਿੰਘ ਭਕਨਾ ਗਦਰ ਪਾਰਟੀ ਦੇ ਪਹਿਲੇ ਪ੍ਰਧਾਨ ਸਨ। ਆਪ ਜੀ ਉੱਘੇ ਦੇਸ਼ ਭਗਤ ਸਨ। ਸੱਸਾ, ਬੱਚੇ ਅਸਮਾਨ ਵਿੱਚ ਕਿਵੇਂ ਉੱਡਣਾ ਚਾਹੁੰਦੇ ਹਨ? ਬੱਚੇ ਅਸਮਾਨ ਵਿੱਚ ਪੰਛੀਆਂ ਵਾਂਗ ਉੱਡਣਾ ਚਾਹੁੰਦੇ ਹਨ। ਹਾਹਾ, ਖਾਣਾ ਖਾਣ ਤੋਂ ਪਹਿਲਾਂ ਕੀ ਕਰਨਾ ਚਾਹੀਦਾ ਹੈ? ਖਾਣਾ ਖਾਣ ਤੋਂ ਪਹਿਲਾਂ ਚੰਗੀ ਤਰ੍ਹਾਂ ਹੱਥ ਧੋਣੇ ਚਾਹੀਦੇ ਹਨ। ਹੇਠ ਲਿਖੇ ਵਿਸ਼ੇ ਦੀ ਸਿਰਜਣਾਤਮਕ ਪਰਖ ਕਰੋ। ਬਾਬਾ ਸੋਹਣ ਸਿੰਘ ਭਕਨਾ, ਉੱਘੇ ਦੇਸ਼ ਭਗਤ, ਗਦਰ ਪਾਰਟੀ ਦੇ ਪਹਿਲੇ ਪ੍ਰਧਾਨ, ਕਿਰਤੀ ਕਿਸਾਨ ਆਸ਼ਰਮ, ਸਾਂਝੀ ਵੰਡ। ਆੜਾ, ਹੇਠ ਲਿਖੇ ਸ਼ਬਦਾਂ ਦਾ ਠੀਕ ਮਿਲਾਨ ਕਰੋ। ਸੂਰਜ, ਕਿਰਨਾਂ, ਅੱਧੀ ਛੁੱਟੀ, ਖਾਣਾ, ਬਾਲ ਸਭਾ, ਗੀਤ ਚੁਟਕਲੇ, ਮੋਬਾਈਲ, ਗੇਮਾਂ। ਈੜੀ, ਹੇਠਾਂ ਦਿੱਤੇ ਸ਼ਬਦਾਂ ਵਿੱਚੋਂ ਕੋਈ ਦੋ ਸ਼ਬਦਾਂ ਤੋਂ ਵਾਕ ਬਣਾਓ। ਸ਼ਾਂਤੀ, ਸਫੇਦ ਰੰਗ ਸ਼ਾਂਤੀ ਦਾ ਪ੍ਰਤੀਕ ਹੈ। ਸੰਸਾਰ, ਸੰਸਾਰ ਵਿੱਚ ਸੱਤ ਮਹਾਂਦੀਪ ਹਨ। ਸਹਾਇਤਾ, ਗਰੀਬਾਂ ਦੀ ਸਹਾਇਤਾ ਕਰੋ।
ਹੇਠਾਂ ਦਿੱਤੀਆਂ ਖਾਲੀ ਥਾਵਾਂ ਵਿੱਚ ਢੁਕਵਾਂ ਸ਼ਬਦ ਭਰੋ। ਊੜਾ, ਆਪ ਦਾ ਸਾਰਾ ਜੀਵਨ ਧਰਮ ਲਈ ਕੀਤੀਆਂ ਕੁਰਬਾਨੀਆਂ ਨਾਲ ਭਰਿਆ ਹੋਇਆ ਹੈ। ਆੜਾ, ਜਦੋਂ ਕੋਈ ਲੋੜਵੰਦ ਇਨਸਾਨ ਮਿਲੇ ਤਾਂ ਉਸ ਦੀ ਸਹਾਇਤਾ ਕਰਨੀ। ਈੜੀ, ਸਾਰੇ ਬੱਚਿਆਂ ਨੂੰ ਕਮਾਦ ਦੇ ਖੇਤ ਵਿੱਚ ਜਾ ਕੇ ਗੰਨੇ ਚੂਪਣ ਲਈ ਕਿਹਾ। ਸੱਸਾ, ਨਦੀ ਦੇ ਪਾਣੀ ਨੇ ਉਹਦੇ ਮੂੰਹ ਦਾ ਚਿੱਕੜ ਧੋ ਦਿੱਤਾ। ਆੜਾ ਭਾਗ ਪੜ੍ਹੋ, ਸਮਝੋ ਅਤੇ ਕਰੋ। ਪ੍ਰਸਿੱਧ ਮਸ਼ਹੂਰ, ਖੜਗ ਤਲਵਾਰ, ਸੂਬਾ ਰਾਜ, ਬਟਵਾਰਾ ਵੰਡ, ਐਬ ਬੁਰਾਈ, ਦਾਦਾ ਦਾਦੀ, ਭਾਈ ਭੈਣ, ਨੌਕਰ ਨੌਕਰਾਣੀ, ਸ਼ੇਰ ਸ਼ੇਰਨੀ, ਨਾਨਾ ਨਾਨੀ। ਪ੍ਰਸ਼ਨ ਨੰਬਰ 6, ਪ੍ਰੀਖਿਆ ਦੇ ਦਿਨਾਂ ਵਿੱਚ ਪਿੰਡ ਦੇ ਧਾਰਮਿਕ ਸਥਾਨ ਤੇ ਚੱਲਣ ਵਾਲੇ ਲਾਊਡ ਸਪੀਕਰ ਦੀ ਆਵਾਜ਼ ਘੱਟ ਕਰਵਾਉਣ ਲਈ ਆਪਣੇ ਪਿੰਡ ਦੇ ਸਰਪੰਚ ਨੂੰ ਬੇਨਤੀ ਪੱਤਰ ਲਿਖੋ। ਸੇਵਾ ਵਿਖੇ ਸਰਪੰਚ ਸਾਹਿਬ ਜੀ, ਪਿੰਡ ਗਿੱਲ, ਜ਼ਿਲ੍ਹਾ ਲੁਧਿਆਣਾ। ਵਿਸ਼ਾ: ਧਾਰਮਿਕ ਸਥਾਨਾਂ ਤੇ ਚੱਲਦੇ ਲਾਊਡ ਸਪੀਕਰਾਂ ਦੀ ਆਵਾਜ਼ ਘੱਟ ਕਰਨ ਸੰਬੰਧੀ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਅੱਜ ਕੱਲ੍ਹ ਸਕੂਲਾਂ ਵਿੱਚ ਪੜ੍ਹਦੇ ਪਿੰਡ ਦੇ ਸਾਰੇ ਬੱਚਿਆਂ ਦੇ ਇਮਤਿਹਾਨ ਚੱਲ ਰਹੇ ਹਨ, ਪਰ ਪਿੰਡ ਦੇ ਧਾਰਮਿਕ ਸਥਾਨ ਵਿੱਚ ਸਵੇਰੇ ਸ਼ਾਮ ਵੱਜਦੇ ਲਾਊਡ ਸਪੀਕਰਾਂ ਤੋਂ ਆ ਰਹੀ ਉੱਚੀ ਆਵਾਜ਼ ਸਭ ਦੀ ਪੜ੍ਹਾਈ ਵਿੱਚ ਬਹੁਤ ਵਿਘਨ ਪਾਉਂਦੀ ਹੈ ਤੇ ਪੜ੍ਹਾਈ ਵਿੱਚ ਮਨ ਟਿਕਣ ਨਹੀਂ ਦਿੰਦੀ। ਇਸ ਲਈ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਕਿਰਪਾ ਕਰਕੇ ਇਸ ਪਵਿੱਤਰ ਸਥਾਨ ਤੋਂ ਆਉਂਦੀ ਆਵਾਜ਼ ਨੂੰ ਘੱਟ ਕਰਵਾ ਦਿੱਤਾ ਜਾਵੇ, ਤਾਂ ਜੋ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਨਾ ਹੋ ਸਕੇ। ਮੈਂ ਆਪ ਜੀ ਦਾ ਬਹੁਤ ਧੰਨਵਾਦੀ ਹੋਵਾਂਗਾ। ਆਪ ਜੀ ਦਾ ਵਿਸ਼ਵਾਸ ਪਾਤਰ ਗੁਰਪ੍ਰੀਤ ਸਿੰਘ, ਮਿਤੀ 17 ਮਾਰਚ 2025।
Thank you for watching. Video को लाइक करें, चैनल को सब्सक्राइब करें।